ਲੋਕ ਸਭਾ ਇਲੈਕਸ਼ਨਾਂ ਤੋਂ ਪਹਿਲਾਂ ਪੁਲਿਸ ਨੂੰ ਬੇਹੱਦ ਵੱਡੀ ਸਫਲਤਾ ਹੱਥ ਲੱਗੀ ਹੈ। ਤਸਵੀਰਾਂ ਦੇ ਵਿੱਚ ਜੋ ਤੁਸੀਂ ਦੇਖ ਸਕਦੇ ਹੋ, 5 ਕਰੋੜ 60 ਲੱਖ ਰੁਪਈਆ ਪੁਲਿਸ ਨੂੰ ਇੱਕ ਵਿਅਕਤੀ ਦੇ ਘਰੋਂ ਕੈਸ਼ ਮਿਲਿਆ ਹੈ। ਬੇਹੱਦ ਵੱਡੀ ਸਫਲਤਾ ਇਲੈਕਸ਼ਨਾਂ ਤੋਂ ਪਹਿਲਾਂ ਪੁਲਿਸ ਦੇ ਹੱਥ ਲੱਗੀ ਹੈ। 2024 ਦੀਆਂ ਲੋਕ ਸਭਾ ਇਲੈਕਸ਼ਨਾਂ ਬਿਲਕੁਲ ਸਿਰ ਤੇ ਹੈ, ਕਿਉਂਕਿ ਕਿਸੇ ਵੀ ਤਰੀਕੇ ਦਾ ਇਸ ਇਲੈਕਸ਼ਨਾਂ ਦੇ ਵਿੱਚ ਨਜਾਇਜ਼ ਪੈਸਾ ਨਾ ਚੱਲੇ, ਸ਼ਰਾਬ ਜਾਂ ਆਪਾਂ ਕਹਿ ਸਕਦੇ ਹਾਂ ਨਸ਼ਾ ਨਾ ਚੱਲੇ, ਤੇ ਇਸ ਨੂੰ ਲੈ ਕੇ ਪੁਲਿਸ ਬਹੁਤ ਜ਼ਿਆਦਾ ਪੱਬਾਂ ਭਾਰ ਹੋਈ ਹੋਈ ਹੈ। ਪੁਲਿਸ ਨੂੰ ਸੂਚਨਾ ਮਿਲੀ ਸੀਗੀ ਔਰ ਪੁਲਿਸ ਨੇ ਨਾਲ ਦੀ ਨਾਲ ਇਸ ਵਿਅਕਤੀ ਦੇ ਘਰੇ ਜਦੋਂ ਰੇਡ ਮਾਰੀ ਹੈ ਤੇ ਉੱਥੋਂ ਪੁਲਿਸ ਨੂੰ 5 ਕਰੋੜ 60 ਲੱਖ ਰੁਪਈਆ ਕੈਸ਼ ਮਿਲਿਆ। ਇਦੋਂ ਇਲਾਵਾ 3 ਕਿਲੋ ਸਿਉਣਾ ਔਰ 169 ਕਿਲੋ ਚਾਂਦੀ ਜਿਹੜੀ ਹੈਗੀ ਆ ਪੁਲਿਸ ਨੂੰ ਇਸ ਘਰੋਂ ਮਿਲੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਨੋਟਾਂ ਦੀਆਂ ਗੁੱਥੀਆਂ ਜਿਹੜੀਆਂ ਹੈਗੀਆਂ ਮੇਜ਼ਾਂ ਦੇ ਉੱਤੇ ਚਿਣ ਚਿਣ ਕੇ ਰੱਖੀਆਂ ਹੋਈਆਂ। ਇਹ ਇਸੇ ਬੰਦੇ ਦੇ ਘਰੋਂ ਜਿਹੜਾ ਹੈਗਾ ਪੁਲਿਸ ਨੂੰ 5 ਕਰੋੜ 60 ਲੱਖ ਰੁਪਈਆ ਕੈਸ਼ ਜਿਹੜਾ ਹੈਗਾ ਮਿਲਿਆ। ਹੁਣ ਤੁਹਾਨੂੰ ਦੱਸਦੇ ਆ ਪੂਰਾ ਮਾਮਲਾ ਕਿੱਥੋਂ ਦਾ ਹੈ। ਕਰਨਾਟਕਾ ਦੇ ਬਲਾਰੀ ਤੋਂ ਇਹ ਮਾਮਲਾ ਸਾਹਮਣੇ ਆਇਆ। ਕਰਨਾਟਕਾ ਦੇ ਬਲਾਰੀ ਦੇ ਵਿੱਚ ਪੁਲਿਸ ਨੇ ਇੱਕ ਸਿਉਣੇ ਦੇ ਵਪਾਰੀ ਦੇ ਘਰੇ ਰੇਡ ਮਾਰੀ ਹੈ, ਜਿੱਥੋਂ ਪੁਲਿਸ ਨੂੰ ਇਹ 5 ਕਰੋੜ 60 ਲੱਖ ਰੁਪਈਆ ਕੈਸ਼ ਮਿਲਿਆ, 3 ਕਿਲੋ ਸਿਉਣਾ ਮਿਲਿਆ, 169 ਕਿਲੋ ਚਾਂਦੀ ਜਿਹੜੀ ਹੈਗੀ ਆ ਉਹ ਪੁਲਿਸ ਨੇ ਬਰਾਮਦ ਕੀਤੀ ਆ। ਔਰ ਜਦੋਂ ਇਸ ਬੰਦੇ ਦੇ ਕੋਲੋਂ ਇਸ ਦੇ ਲੀਗਲ ਡਾਕੂਮੈਂਟ ਮੰਗੇ ਗਏ ਕਿ ਕਿੱਥੋਂ ਇਹ ਸਾਰੀਆਂ ਚੀਜ਼ਾਂ ਦਾ, ਇੰਨੇ ਪੈਸਿਆਂ ਦਾ ਲੈਣ ਦੇਣ ਹੋਇਆ, ਤੇ ਫਿਲਹਾਲ ਉਹ ਜਿਹੜਾ ਸੋਨੇ ਦਾ ਵਪਾਰੀ ਹੈ ਉਹਨੇ ਹਜੇ ਤੱਕ ਕੋਈ ਵੀ ਰਸੀਦ, ਇਸ ਦੀ ਲੀਗਲ ਰਸੀਦ ਜਿਹੜੀ ਕੱਟ ਕੇ ਕਿਸੇ ਨੂੰ ਦਿੱਤੀ ਹੋਵੇ ਜਾਂ ਇਹਦੇ ਕੋਲ ਆਈ ਹੋਵੇ, ਉਹ ਫਿਲਹਾਲ ਪੁਲਿਸ ਨੂੰ ਨਹੀਂ ਦਿਖਾ ਸਕਿਆ। ਬਲਾਰੀ ਦੇ ਐਸਪੀ ਰਣਜੀਤ ਕੁਮਾਰ ਨੇ ਦੱਸਿਆ ਕਿ ਨਰੇਸ਼ ਸੋਨੀ ਨਾਮ ਦਾ ਇਹ ਸੋਨੇ ਦਾ ਵਪਾਰੀ ਹੈ ਔਰ ਜਦੋਂ ਅਸੀਂ ਇਹਦੇ ਤੋਂ ਇਸ ਸਾਰੇ ਕੁਛ ਦਾ ਲੀਗਲ ਡਾਕੂਮੈਂਟ ਮੰਗੇ, ਰਸੀਦ ਮੰਗੀ, ਤਾਂ ਪੁਖਤਾ ਜਿਹੜੇ ਡਾਕੂਮੈਂਟ ਆ ਉਹ ਫਿਲਹਾਲ ਮੁਹੱਈਆ ਕਰਵਾਉਣ ਦੇ ਵਿੱਚ ਇਹ ਬੰਦਾ ਸਫਲ ਰਿਹਾ, ਜਿਸ ਤੋਂ ਬਾਅਦ ਮਾਮਲਾ ਦਰਜ ਕਰਕੇ ਇਹ ਸਾਰੀ ਪੁੰਨ ਨਿਸ਼ਾਨ ਜਿਹੜੀ ਆ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ, ਸਾਰੀ ਇਹ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕਿੱਥੋਂ ਇਹ ਇੰਨਾ ਜ਼ਿਆਦਾ ਕੈਸ਼ ਆਇਆ ਹੈ। ਔਰ ਪੁਲਿਸ ਇਹ ਵੀ ਫਿਲਹਾਲ ਸਾਰਾ ਕੁਝ ਇਸ ਐਂਗਲ ਤੋਂ ਵੀ ਦੇਖ ਰਹੀ ਹੈ ਕਿ ਕਿਤੇ ਇਹ ਸਾਰੇ ਕੁਛ ਦਾ ਇਲੈਕਸ਼ਨਾਂ ਦੇ ਵਿੱਚ ਕਿਤੇ ਨਾ ਕਿਤੇ ਯੂਜ਼ ਤਾਂ ਨਹੀਂ ਹੋਣਾ ਸੀ ਇਹ ਸਾਰੇ ਪੈਸੇ ਦਾ। ਸੋ ਫਿਲਹਾਲ ਸੋਨੇ ਦਾ ਵਪਾਰੀ ਹੈ ਨਰੇਸ਼ ਸੋਨੀ ਔਰ ਜਿਹਦੇ ਕੋਲੋਂ ਇਹ ਸਾਰਾ ਕੁਝ ਮਿਲਿਆ। ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਗੱਟੇ ਦੇਖ ਰਹੇ ਹੋ, ਗੱਟਿਆਂ ਦੇ ਵਿੱਚ ਚਾਂਦੀ ਜਿਹੜੀ ਹੈਗੀ ਆ ਉਹ ਰੱਖੀ ਗਈ ਆ। ਤੁਸੀਂ ਝਾਂਜਰਾਂ ਦੇਖ ਸਕਦੇ ਹੋ। ਔਰ ਇਹ ਤੋਂ ਪਹਿਲਾਂ ਇਸ ਤਰੀਕੇ ਦੇ ਜੇ ਗੱਟੇ ਆਪਾਂ ਦੁਕਾਨ ਤੇ ਜਾਂਦੇ ਆ, ਮਨਿਆਰੀ ਦੀ ਦੁਕਾਨ ਤੇ ਜਾਂਦੇ ਆ, ਕੋਈ ਸੌਦਾ ਪੱਤਾ ਲੈਣ ਜਾਂਦੇ ਆ, ਤਾਂ ਉਹ ਦੁਕਾਨ ਦੇ ਵਿੱਚ ਆਪਾਂ ਨੂੰ ਜ਼ਰੂਰ ਉਸ ਦੁਕਾਨਦਾਰ ਨੇ ਕਿਸੇ ਦੇ ਵਿੱਚ ਸ਼ੱਕਰ ਰੱਖੀ ਹੁੰਦੀ ਹੈ, ਕਿਸੇ ਦੇ ਵਿੱਚ ਗੁੜ ਰੱਖਿਆ ਹੁੰਦਾ ਜਾਂ ਕਿਸੇ ਦੇ ਵਿੱਚ ਦਾਲਾਂ ਰੱਖੀਆਂ ਹੁੰਦੀਆਂ, ਪਰ ਇੱਥੇ ਇਹ ਦਾਲਾਂ, ਸ਼ੱਕਰ, ਗੁੜ ਨਹੀਂ, ਇਸ ਗੱਟਿਆਂ ਦੇ ਵਿੱਚ ਚਾਂਦੀ ਭਰ ਭਰ ਕੇ ਰੱਖੀ ਹੋਈ ਆ। ਤੁਸੀਂ ਸਿਉਣੇ ਦੇ ਬਿਸਕੁਟ ਦੇਖ ਸਕਦੇ ਹੋ, ਸਿਉਣੇ ਦੀਆਂ ਇੱਟਾਂ ਦੇਖ ਸਕਦੇ ਹੋ। ਇਹ ਸਾਰਾ ਕੁਝ ਇਸ ਜੋ ਵਪਾਰੀ ਦੇ ਘਰੋਂ ਬਰਾਮਦ ਹੋਇਆ। ਪਰ ਨਾਲ ਦੀ ਨਾਲ ਇੱਥੇ ਇਹ ਵੀ ਚੀਜ਼ ਆ ਕਿ ਸੋਨੇ ਦਾ ਵਪਾਰੀ ਜ਼ਰੂਰ ਆ, ਪਰ ਜਦੋਂ ਪੁਲਿਸ ਨੇ ਇਸ ਸਾਰੇ ਕੁਝ ਦੇ ਡਾਕੂਮੈਂਟ ਮੰਗੇ ਆ, ਲੀਗਲ ਡਾਕੂਮੈਂਟ ਮੰਗੇ ਆ ਕਿ ਜਿੱਥੋਂ ਇਹਦਾ ਦਾ ਲੈਣ ਦੇਣ ਹੋਇਆ ਹੈ, ਪਰ ਹੁਣ ਤੱਕ ਜਿਹੜਾ ਇਹ ਵਪਾਰੀ ਨਰੇਸ਼ ਸੋਨੀ, ਉਸ ਕਿਸੇ ਵੀ ਚੀਜ਼ ਦਾ ਜੋ ਲੀਗਲ ਡਾਕੂਮੈਂਟ ਹੈ ਉਹ ਪੁਲਿਸ ਨੂੰ ਦਿਖਾਉਣ ਦੇ ਵਿੱਚ ਅਸਫਲ ਰਿਹਾ, ਪੁਲਿਸ ਨੂੰ ਨਹੀਂ ਦਿਖਾ ਸਕਿਆ। ਸੋ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇ ਪਾਸੇ ਛਾਣਬੀਣ ਸ਼ੁਰੂ ਕਰ ਦਿੱਤੀ ਹੈ।